ਸੋ ਦੱਸ ਦਈਏ ਕਿ ਅੱਜ ਹਲਕਾ ਭੋਆ ਦੇ ਵਿੱਚ ਇੱਕ ਕਾਰਜਕ੍ਰਮ ਦੇ ਵਿੱਚ ਜੁੜੇਗਾ ਬਲਾਕ ਤੇ ਜਿੱਤੇਗੀ ਕਾਂਗਰਸ ਕਾਰਜਕ੍ਰਮ ਦੇ ਵਿੱਚ ਅੱਜ ਕਾਂਗਰਸ ਦੀ ਸਮੂਹਿਕ ਜਿਹੜੀ ਲੀਡਰਸ਼ਿਪ ਹੈ, ਉਹ ਇੱਥੇ ਬਕਾਇਦਾ ਪਹੁੰਚੀ ਹੈ। ਪੰਜਾਬ ਪ੍ਰਧਾਨ ਰਾਜਾ ਵੜਿੰਗ ਇੱਥੇ ਪਹੁੰਚੇ ਨੇ ਔਰ ਦੱਸ ਦਈਏ ਪ੍ਰਤਾਪ ਸਿੰਘ ਬਾਜਵਾ ਜਿਹੜੇ ਲੀਡਰ ਆਫ ਆਪੋਜੀਸ਼ਨ ਨੇ, ਉਹ ਇੱਧਰ ਆਏ ਨੇ ਔਰ ਨਾਲ ਹੀ ਹਲਕਾ ਭੋਆ ਦੇ ਸਾਬਕਾ ਵਿਧਾਇਕ ਜੋਗਿੰਦਰ ਪਾਲ ਇੱਥੇ, ਦੱਸ ਦਈਏ ਕਿ ਉਹਨਾਂ ਦੇ ਹੱਕ ਦੇ ਵਿੱਚ ਅੱਜ ਇੱਥੇ ਪੂਰੀ ਦੀ ਪੂਰੀ ਲੀਡਰਸ਼ਿਪ ਮੌਜੂਦ ਸੀ। ਔਰ ਦੱਸ ਦਈਏ ਜਿਮਨੀ ਚੋਣਾਂ ਨੂੰ ਲੈ ਕੇ ਉਹਨਾਂ ਨੇ ਵੱਡਾ ਦਾਅਵਾ ਕੀਤਾ ਕਿ ਜਿਮਨੀ ਚੋਣਾਂ ਦੇ ਵਿੱਚ ਜਿਹੜੀ ਲੁਧਿਆਣਾ ਪੱਛਮੀ ਚੋਣਾਂ ਹੋਈਆਂ ਨੇ, ਉਹਦੇ ਵਿੱਚ ਕਾਂਗਰਸ ਪਾਰਟੀ ਜਿਹੜੀ ਉਹ ਜਿੱਤ ਹਾਸਲ ਕਰੇਗੀ। ਨਾਲ ਹੀ ਨਾਲ ਉਹਨਾਂ ਨੇ 2027 ਦੇ ਇਲੈਕਸ਼ਨਸ ਤੇ ਵੀ ਉਹਨਾਂ ਨੇ ਕਿਹਾ ਕਿ ਕਾਂਗਰਸ ਇਸ ਵਾਰ ਪੰਜਾਬ ਦੇ ਵਿੱਚ ਆਪਣੀ ਸਰਕਾਰ ਬਣਾਏਗੀ। ਪ੍ਰਤਾਪ ਸਿੰਘ ਬਾਜਵਾ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ, ਦੇਖਦੇ ਹਾਂ ਕੀ ਕਹਿੰਦੇ ਉਹ ਇਸ ਬਾਰੇ।
ਅੱਜ ਜੁੜੇਗਾ ਬਲਾਕ, ਜਿੱਤੇਗੀ ਕਾਂਗਰਸ। ਅਸੀਂ ਪੂਰੇ ਪੰਜਾਬ ਭਰ ਦੇ ਵਿੱਚ ਇਸ ਤਰ੍ਹਾਂ ਦੇ ਪ੍ਰੋਗਰਾਮ ਕਰ ਰਹੇ ਹਾਂ, ਜਿੱਥੇ ਕਿ ਬੂਥ ਸਤਰ ਤੇ ਜਾ ਕੇ ਕਾਂਗਰਸ ਪਾਰਟੀ ਨੂੰ ਮਜ਼ਬੂਤ ਕਰਨ ਦੀ ਗੱਲ ਕਰ ਰਹੇ ਹਾਂ। ਔਰ ਜਿਸ ਪ੍ਰਕਾਰ ਇਸ ਹਲਕੇ 'ਚ ਮਾਈਨਿੰਗ ਹੋ ਰਹੀ ਹੈ, ਕਿਸ ਤਰ੍ਹਾਂ ਭਾਜਪਾ ਦਾ ਇੱਕ ਐਮਐਲਏ ਜਿਹੜਾ ਸੰਬੰਧ ਹਿਮਾਚਲ ਨਾਲ ਹੈ, ਉਹ ਸਾਂਠ-ਗਾਂਠ ਕਰਕੇ ਆਮ ਆਦਮੀ ਪਾਰਟੀ ਨਾਲ ਇੱਥੇ ਮਾਈਨਿੰਗ ਚਲਾ ਰਿਹਾ, ਉਹਦੇ ਤੇ ਵੀ ਚਰਚਾ ਹੋਈ। ਪੁਲਿਸ ਮੁਕੱਦਮੇ ਦਰਜ ਕਰ ਰਹੀ ਹੈ। ਆਉਣ ਵਾਲੇ ਸਮੇਂ 'ਚ ਇਹ ਖਿਲਾਫ ਲੜਾਈ ਲੜੀ ਜਾਏਗੀ ਔਰ ਬਣਦੀ ਕਾਰਵਾਈ ਉਹਨਾਂ ਠੇਕੇਦਾਰਾਂ ਤੇ, ਉਹਨਾਂ ਲੋਕਾਂ ਤੇ ਜਿਨ੍ਹਾਂ ਨੇ ਲੁੱਟ ਲਿਆ ਪਠਾਨਕੋਟ ਨੂੰ ਤੇ ਭੋਏ ਨੂੰ, ਉਹਨਾਂ ਤੇ ਕੀਤੀ ਜਾਏਗੀ।
ਜਿਹੜੇ ਦਿੱਲੀ ਤੋਂ ਲੀਡਰ ਆ ਰਹੇ ਨੇ, ਜਿਹੜੇ ਪਾਸਪੋਰਟ ਲੈ ਕੇ, ਉਹਨੂੰ ਪੰਜਾਬ 'ਚ ਐਡਜਸਟ ਕੀਤਾ ਜਾ ਰਿਹਾ, ਤੁਹਾਡਾ ਕੀ ਕਹਿਣਾ ਉਹਦੇ ਬਾਰੇ?
ਬਹੁਤ ਮਾੜੀ ਗੱਲ ਹੈ। ਦੇਖੋ, ਪੰਜਾਬ ਪੰਜਾਬੀਆਂ ਦਾ ਹੈ, ਪੰਜਾਬ ਦਿੱਲੀ ਵਾਲਿਆਂ ਦੇ ਲੁੱਟਣ ਵਾਸਤੇ ਨਹੀਂ ਰੱਖਿਆ। ਸੋ ਇਸ ਤਰ੍ਹਾਂ ਦੇ ਕਾਰਨਾਮਿਆਂ ਨਾਲ ਪੰਜਾਬ ਦੇ ਲੋਕਾਂ ਨੇ ਝਾੜੂ ਸਰਕਾਰ ਨੂੰ ਮਾਫ ਨਹੀਂ ਕਰਨਾ। ਅੰਜਾਮ ਬਹੁਤ ਮਾੜਾ ਹੋਣਾ। ਅੱਜ ਅਗਰ ਪੰਜਾਬ ਦੇ ਅੰਦਰ ਇਲੈਕਸ਼ਨ ਹੋ ਜਾਣ ਤਾਂ ਮੇਰਾ ਖਿਆਲ 95 ਸੀਟਾਂ ਤੋਂ 5 ਸੀਟਾਂ ਬੜੀ ਮੁਸ਼ਕਿਲ ਨਾਲ ਦੁਬਾਰੇ ਰਿਟੇਨ ਕਰ ਪਾਏਗੀ ਪਾਰਟੀ, ਕਿਉਂਕਿ ਹਰ ਤਰ੍ਹਾਂ ਦੇ ਜੋ ਮਾੜੇ ਹਾਲਾਤ ਪੰਜਾਬ ਦੇ ਵਿੱਚ, ਗੁੰਡਾਗਰਦੀ, ਮਾਈਨਿੰਗ ਮਾਫੀਆ, ਦਿਨ ਦਿਹਾੜੇ ਹੈਂਡ ਗ੍ਰਨੇਡ ਡਿੱਗਣਾ, ਬਾਬਾ ਸਾਹਿਬ ਅੰਬੇਦਕਰ ਦੀ ਫੋਟੋ ਤੇ ਖਾਲਿਸਤਾਨ ਲਿਖਿਆ ਜਾਣਾ, ਮੁਲਾਜ਼ਮਾਂ ਦੇ ਧਰਨੇ, ਕਿਸਾਨਾਂ ਦੇ ਧਰਨੇ, ਕੋਈ ਵਿਅਕਤੀ ਸੁਰੱਖਿਅਤ ਨਹੀਂ ਹੈ। ਗੈਂਗਸਟਰਾਂ ਦਾ ਉਹ ਬੋਲਬਾਲਾ ਹੈ ਇਸ ਪੰਜਾਬ ਦੇ ਵਿੱਚ।
ਦਿਨ ਦਿਹਾੜੇ ਕਿਸੇ ਵੀ ਵਿਅਕਤੀ ਤੋਂ ਫਿਰੌਤੀ ਮੰਗੀ ਜਾਂਦੀ ਹੈ ਔਰ ਡਰਾਇਆ ਜਾ ਰਿਹਾ ਹੈ। ਕਈਆਂ ਦੇ ਨਾਂ ਤਾਂ ਮੁਲਾਜ਼ਮ ਹੋਣ ਦੇ ਬਾਵਜੂਦ ਵੀ ਉਹਨੂੰ ਗੋਲੀ ਮਾਰ ਦਿੱਤੀ ਜਾ ਰਹੀ ਹੈ। ਅੱਜ ਤੱਕ ਮੂਸੇ ਵਾਲੇ ਦਾ ਕੇਸ ਦਾ ਹੱਲ ਨਹੀਂ ਹੋਇਆ ਤੇ ਜੇ ਸਿੱਧੂ ਮੂਸੇ ਵਾਲੇ ਦਾ ਮੁਕੱਦਮੇ ਦਾ ਹਜੇ ਤੱਕ ਹੱਲ ਨਹੀਂ ਹੋਇਆ, ਫਿਰ ਆਮ ਵਿਅਕਤੀ ਦੀ ਕੀ ਪੁੱਛਗਿੱਛ ਹੋਏਗੀ? ਸੋ ਮੇਰੇ ਕਹਿਣ ਦਾ ਮੁਤਾਬਕ ਇਹ ਹੈ ਕਿ ਜਿਸ ਤਰ੍ਹਾਂ ਪੰਜਾਬ ਨੂੰ ਟਾਰਗੇਟ ਕਰਕੇ ਬੀਜੇਪੀ ਔਰ ਆਮ ਆਦਮੀ ਪਾਰਟੀ ਵੱਲੋਂ ਲੁੱਟਿਆ ਜਾ ਰਿਹਾ ਹੈ, ਇਹ ਪੰਜਾਬੀ ਕਦੇ ਬਰਦਾਸ਼ਤ ਨਹੀਂ ਕਰਨਗੇ।
ਤੇ ਜਿਹੜੀ ਉਹਨਾਂ ਨਕੇਲ ਕੱਸੀ, ਤੁਹਾਨੂੰ ਲੱਗਦਾ ਹੈ ਕਿ ਉਹਨੇ ਆਪਣੇ ਹੀ ਮੰਤਰੀਆਂ ਦੇ ਖਿਲਾਫ, ਭ੍ਰਸ਼ਟਾਚਾਰ ਦੇ ਖਿਲਾਫ ਐਕਸ਼ਨ ਲਿੱਤਾ ਹੈ?
ਆਮ ਆਦਮੀ ਪਾਰਟੀ ਤੇ ਸਾਰੀ ਦੀ ਸਾਰੀ ਕਰਪਸ਼ਨ 'ਚ ਟੋਟਲੀ ਲਥਪਥ ਹੋਈ ਹੈ। ਦੂਜਾ ਨਾਮ ਹੀ ਕਰਪਸ਼ਨ ਦਾ ਆਮ ਆਦਮੀ ਪਾਰਟੀ।
ਥੋੜੇ ਦਿਨ ਪਹਿਲੇ ਸਰ, ਡਾਕਟਰ ਰਵਜੋਤ ਸਿੰਘ, ਜਿਨ੍ਹਾਂ ਦੀ ਸੋਸ਼ਲ ਮੀਡੀਆ ਦਾ ਆਪੱਤੀਜਨਕ ਇੱਕ ਵੀਡੀਓ ਜਿਹੜੀ ਉਹ ਵਾਇਰਲ ਹੋ ਰਹੀ ਹੈ, ਜਿਹੜੀ ਪਿਕਚਰਸ ਉਹ ਸਾਹਮਣੇ ਆ ਰਹੀ ਹੈ, ਉਹਨਾਂ ਤੇ ਉਹਨਾਂ ਨੇ ਇੱਕ ਕਲੈਰੀਫਿਕੇਸ਼ਨ ਵੀ ਦਿੱਤੀ ਹੈ। ਤੁਸੀਂ ਕੀ ਕਹਿਣਾ ਚਾਹੋਗੇ?
ਮੈਡਮ, ਇਸ ਤਰ੍ਹਾਂ ਹੈ, ਹੁਣ ਜਿਹੜਾ ਵੀ ਕਾਬੂ ਆ ਜਾਂਦਾ ਇਹਨਾਂ ਦਾ ਬੰਦਾ, ਉਹ ਕਹਿੰਦਾ AI ਦੀ ਆਰਟੀਫੀਸ਼ੀਅਲ ਇੰਟੈਲੀਜੈਂਸ ਦੀ ਬਣਾਈ ਚੀਜ਼ ਹੈ। ਪਹਿਲੇ ਟਾਈਮਾਂ 'ਚ ਕਿਉਂ ਨਹੀਂ ਆਈ? ਨਾਲੇ ਅੱਜ ਦੇ ਦਿਨ ਵੀ ਬਾਕੀ ਪਾਰਟੀਆਂ ਦੇ ਬੰਦੇ ਆਏ ਨੇ, ਉਹਨਾਂ ਦੀ ਕਿਉਂ ਫੋਟੋਆਂ ਨਹੀਂ ਆ ਰਹੀਆਂ ਜੀ? ਇਹ ਕਿਸ ਤਰ੍ਹਾਂ ਕਾਬੂ ਆ ਰਹੇ ਨੇ? ਕਟਾਰੂ ਵੀ ਕਹਿੰਦਾ ਆਰਟੀਫੀਸ਼ੀਅਲ ਇੰਟੈਲੀਜੈਂਸ ਹੈ। ਇਸ ਤੋਂ ਪਹਿਲੇ ਉਹ ਜਿਹੜਾ ਬਲਕਾਰ ਸਿੰਘ ਸੀ, ਉਹ ਵੀ ਇਹੀ ਕਹਿੰਦਾ ਸੀ। ਹੁਣ ਆ ਜਿਹੜਾ ਨਵਾਂ ਕਾਬੂ ਆਇਆ, ਇਹ ਵੀ ਇਹੀ ਕਹੀ ਜਾਂਦਾ ਜੀ।
ਸਰ, 27 ਦੀ ਚੋਣਾਂ ਬਾਰੇ ਕੀ ਕਹੋਗੇ?
27 ਚੋਣਾਂ ਤੇ ਵਨ ਵੇ ਇਲੈਕਸ਼ਨ ਪੰਜਾਬ ਦੀ ਤੇ ਕਾਂਗਰਸ ਦੇ ਹੱਕ 'ਚ ਹੋ ਰਹੀ ਹੈ ਜੀ। ਕਾਂਗਰਸ ਦੇ ਹੱਕ 'ਚ ਹੋਏਗੀ ਤੇ ਅਲੀ ਬਾਬਾ ਤੇ 40 ਚੋਰਾਂ ਦੇ ਗਰੋਹ ਨੂੰ ਬਕਾਇਦਾ ਤੌਰ ਟੰਗਿਆ ਜਾਏਗਾ।
ਆਮ ਆਦਮੀ ਪਾਰਟੀ ਕਹਿੰਦੀ ਹੈ ਕਿ ਦੁਬਾਰਾ ਤੋਂ ਮੁੜ ਕੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ ਬਣਾਏਗੀ। ਤੁਹਾਨੂੰ ਲੱਗਦਾ ਹੈ ਕਿ ਰਿਪੀਟ ਹੋਏਗੀ ਜਿਸ ਤਰੀਕੇ ਦੇ ਨਾਲ ਦੁਬਾਰਾ ਇਹ ਸਰਕਾਰ ਪਹਿਲੀ ਵਾਰ ਨਵੀਂ ਪਾਰਟੀ ਲਏਗੀ?
ਇਲੈਕਸ਼ਨਾਂ ਤੋਂ ਬਾਅਦ ਇਹ ਇਹੋ ਜਿਹੇ ਅੰਡਰਗਰਾਉਂਡ ਹੋਣਗੇ। ਮੇਰਾ ਇਹ ਮੰਨਣਾ ਹੈ ਕਿ ਗਿਣਤੀ ਤੋਂ ਪਹਿਲੇ ਪਹਿਲੇ ਭਗਵੰਤ ਤੇ ਇਹਦੀ ਸਾਰੀ ਟੀਮ ਬਾਹਰਲੇ ਦੇਸ਼ਾਂ 'ਚ ਭੱਜ ਜਾਏਗੀ।
ਦੇਖੋ, ਅੱਜ ਇਹ ਖੁਸ਼ੀ ਹੈ ਕਿ ਪੰਜਾਬ ਦੀ ਜਿਹੜੀ ਲੀਡਰਸ਼ਿਪ ਹੈ, ਅੱਜ ਉਹ ਸਾਡੇ ਹਲਕੇ 'ਚ ਆਈ ਹੈ। ਸਾਡੇ ਹਲਕੇ ਦਾ ਜਾਇਜ਼ਾ ਲਿਆ ਵੀ ਲੋਕੀ ਕਿੰਨੇ ਕੁ ਪਰੇਸ਼ਾਨ ਹੈ। ਉਦੋਂ ਮੈਂ ਕਿਹਾ ਹੀ ਇਹ ਲੋਕੀ ਬਹੁਤ ਪਰੇਸ਼ਾਨ ਨੇ, ਕੋਈ ਸੁਣਵਾਈ ਨਹੀਂ, ਕੋਈ ਕਿਸੇ ਦੀ ਪੁੱਛਗਿੱਛ ਨਹੀਂ, ਮਿੰਟ 'ਚ ਪਰਚਾ, ਮਿੰਟ 'ਚ ਪਰਚਾ, ਛੋਟੇ ਛੋਟੇ ਬੱਚਿਆਂ ਦੇ ਪਰਚਾ ਦੇਈ ਜਾਂਦੇ ਜੇ ਕੋਈ ਮੁੰਡੇ ਲੜ ਪਏ ਆਪਣੇ ਉੱਤੇ। ਸੋ ਮੇਰੇ ਕਹਿਣ ਦਾ ਭਾਵ ਇਹ ਆ ਵੀ ਜਿਸ ਤਰ੍ਹਾਂ ਨਾਲ ਸਰਕਾਰ 'ਚ ਆਏ ਸੀ, ਇਹ ਕਹਿਣ ਲੱਗੇ ਅਸੀਂ ਬਹੁਤ ਤਰੱਕੀ ਕਰਾਉਣੀ ਹੈ। ਅੱਜ ਕੋਈ ਤਰੱਕੀ ਨਹੀਂ ਕਿਸੇ ਪਿੰਡ। ਅੱਜ 3.5 ਸਾਲ ਹੋ ਗਿਆ ਪੰਜਾਬ ਸਰਕਾਰ ਦਾ ਇੱਕ ਦੁੱਕਾ ਨਹੀਂ ਆਇਆ। ਔਰ ਜਿਹੜਾ ਸਾਡੇ ਟਾਈਮ ਪੈਸੇ ਆਏ ਦੇ ਸੀ, ਉਹ ਵੀ ਪੈਸੇ ਨੇ ਡੱਕ ਲਏ। ਉਹ ਵੀ ਪੈਸੇ ਜਿਹੜੇ ਆ ਹੁਣ ਨਰੇਗਾ ਤੋਂ ਲਵਾ ਰਹੇ ਆ ਜਾਂ ਉਹ ਜਿਹੜੇ ਮੇਰੇ ਫੰਡ ਪਿਆ, ਉਹ ਪੈਸੇ ਉਹ ਮਤਲਬ ਲੇਬਰ 'ਚ ਦਿੰਦੇ ਪਏ ਆ। ਇਹਨਾਂ ਕੋਲ ਕੋਈ ਪੈਸਾ ਨਹੀਂ, ਨਾ ਕੋਈ ਰੋਡ ਬਣਿਆ। ਜਿਹੜਾ ਰੋਡ ਦੀ ਗੱਲ ਕਰਦੇ, ਪੀਐਮ ਵਾਈ ਰੋਡ, ਜਿਹੜਾ ਇਹ ਰੋਡ ਜਾ ਰਿਹਾ ਪੀਐਮ ਵਾਈ ਰੋਡ, ਇਹ ਕੋਈ ਦੱਸਿਆ ਕਿਹੜਾ ਬਣਾਇਆ? ਜਿਹੜਾ ਦਾ ਇਲਾਕਾ ਹੋਏ ਤੇ ਲੋਕੀ ਕਿੱਦਾਂ ਠਾਠਾਂ ਮਾਰਦੇ ਆ ਗਏ ਆ। ਮੈਂ ਫੋਨ ਵੀ ਨਹੀਂ ਕੀਤੇ ਨੇ, ਫੋਨ ਵੀ ਮੇਰੇ ਪੀਏ ਨੇ ਕੀਤੇ ਨੇ। ਇਹ ਤੁਹਾਡੇ ਸਾਹਮਣੇ ਮੁੜੇ ਆ।
ਮੈਂ ਫੋਨ ਵੀ ਨਹੀਂ ਕੀਤੇ।
ਬਾਜਵਾ ਤੁਹਾਡੇ ਹੱਕ ਦੇ ਵਿੱਚ ਹੁੰਗਾਰਾ ਭਰਦੇ ਹੋਏ ਨਜ਼ਰ ਆਏ ਨੇ, ਕਹਿੰਦੇ ਨੇ ਜੋਗਿੰਦਰਪਾਲ ਦਾ ਦਿਲ ਜਿਹੜਾ ਹੁਣ ਨਵਾਂ ਪੈ ਗਿਆ, ਪਰ ਹੁਣ ਜਿੱਤਣਗੇ ਵੀ ਜੋਸ਼ ਦੇ ਨਾਲ।
ਰਾਜਾ ਵੜਿੰਗ ਕੀ ਕਹਿ ਗਿਆ? ਰਾਜਾ ਵੜਿੰਗ ਵੀ ਇਹੋ ਗੱਲ ਕਹਿ ਗਿਆ, ਜਿਹੜਾ ਆਦਮੀ ਅੱਛਾ ਕੰਮ ਕਰਦਾ ਉਸ ਆਦਮੀ ਨੂੰ ਲੋਕੀ ਲਾਈਕ ਕਰਦੇ ਆ। ਇਹ ਇੱਕ ਫਲੱਡ ਆ ਗਿਆ ਜਿਹਦੇ ਵਿੱਚ ਲੋਕਾਂ ਦੇ ਮਨ ਦੇ ਵਿੱਚ ਗੱਲ ਆ ਗਈ ਕਿ ਉਹ ਆਹ ਪਾਰਟੀ ਜਿੱਤ ਰਹੀ ਹੈ। ਹੁਣ ਕੋਈ ਏਡੀ ਵੱਡੀ ਗੱਲ ਹੀ ਨਹੀਂ ਸੀ। 1100 ਵੋਟ ਨਾਲ ਜਿੱਤ ਰਹੀ ਹੈ, ਜਿਹਦੇ ਚ 550 ਮੈਨੂੰ ਹੁੰਦਾ ਤੇ ਆਪੇ ਜਿੱਤੇਦਾ ਹੀ ਕੰਮ। ਚਲੋ ਕੋਈ ਨਹੀਂ, ਫੇਰ ਸਹੀ।
One of the premium and prestigious professional institutes, providing a wide range of professional courses with 100% placement assistance. We are Sri Sai Group of Institutes.